ਸਾਰੇ ਆਏ ਹੋਏ ਮੀਡੀਆ ਕਰਮੀਆਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਤੇ ਆਪਣਾ ਹਾਲ ਹੀ ਵਿੱਚ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਦਾ 71ਵਾਂ ਅਧਿਵੇਸ਼ਨ ਦੇਹਰਾਦੂਨ ਵਿਖੇ ਸੰਪੰਨ ਹੋਇਆ, ਜਿਹੜਾ 28, 29, 30 ਨਵੰਬਰ ਨੂੰ, 30 ਨਵੰਬਰ ਨੂੰ ਉਹਦੀ ਜਿਹੜਾ ਸਮਾਪਤੀ ਹੋਈ। ਉਸ ਵਿੱਚ ਪੂਰੇ ਦੇਸ਼ ਭਰ ਤੋਂ 1200 ਤੋਂ ਵੱਧ ਵਿਦਿਆਰਥੀ ਪ੍ਰਤੀਨਿਧੀਆਂ ਨੇ ਉਹਦੇ ਵਿੱਚ ਭਾਗ ਲਿਆ। ਇਸ ਅਧਿਵੇਸ਼ਨ ਦੀ ਜਿਹੜੀ ਮੁੱਖ ਜਿਹੜਾ ਉਦਘਾਟਨ ਸੀਗਾ, ਉਹ ਇਸਰੋ ਦੇ ਪੂਰਵ ਚੇਅਰਮੈਨ ਐਸ ਸੋਮਨਾਥ ਜੀ ਉਹਦੇ ਵਿੱਚ ਰਹੇ ਅਤੇ ਜਿਹੜਾ ਫਾਈਨਲ ਇਹਦਾ ਸਮਾਪਨ ਸੀਗਾ, ਉਹਦੇ ਵਿੱਚ ਪੁਸ਼ਕਰ ਸਿੰਘ ਧਾਮੀ ਜੀ, ਜਿਹੜੇ ਉੱਤਰਾਖੰਡ ਦੇ ਚੀਫ ਮਿਨਿਸਟਰ ਹੈ, ਉਹ ਇਸ ਵਿੱਚ ਉਹਨਾਂ ਨੇ ਭਾਗ ਲਿਆ। ਇਸ ਅਧਿਵੇਸ਼ਨ ਵਿੱਚ ਐਜੂਕੇਸ਼ਨ ਅਤੇ ਸਮਾਜਿਕ ਵਿਸ਼ਿਆਂ ਉੱਤੇ ਗੱਲਬਾਤ ਹੋਈ ਅਤੇ ਸਾਰੇ ਜਿਹੜੇ ਦੇਸ਼ ਭਰ ਦੇ ਜਿਹੜੇ ਆਉਣ ਵਾਲੇ ਜਿਹੜੇ ਸਟੂਡੈਂਟ ਸੀ, ਜਿਹੜੇ ਵਿਦਿਆਰਥੀ ਪ੍ਰਤੀਨਿਧੀ ਸੀ, ਆਉਣ ਵਾਲੀ ABVP ਦੀ ਕਿਆ ਦਿਸ਼ਾ ਹੈ, ਕਿਆ ਅੰਦੋਲਨ ABVP ਆਉਣ ਵਾਲੇ ਦਿਨਾਂ 'ਚ ਤੈਅ ਕਰੇਗੀ, ਕਿਆ ਦਿਸ਼ਾ ਵੱਲ ABVP ਆਉਣ ਵਾਲੇ ਦਿਨਾਂ 'ਚ ਪੂਰੇ ਦੇਸ਼ ਭਰ 'ਚ ਜਿਹੜੀ ਦਿਸ਼ਾ ਵੱਲ ਵਧੇਗੀ, ਉਸ ਬਾਰੇ ਵਿਚਾਰ ਵਟਾਂਦਰਾ ਹੋਇਆ। ਅਤੇ ਇਸ ਵਿੱਚ ਪ੍ਰਮੁੱਖ ਤਰ੍ਹਾਂ ਪੰਜ ਜਿਹੜੇ ਪ੍ਰਸਤਾਵ, ਰੈਜ਼ੋਲੂਸ਼ਨਸ ਆਪਾਂ ਪਾਰਿਤ ਕੀਤੇ। ਸਭ ਤੋਂ ਪਹਿਲਾ ਜਿਹੜਾ ਰੈਜ਼ੋਲੂਸ਼ਨ ਸੀਗਾ ਕਿ ਜਿਹੜੇ ਦੇਸ਼ ਭਰ ਦਾ ਜਿਹੜਾ ਸਿੱਖਿਆ ਹੈ, ਐਜੂਕੇਸ਼ਨ ਸਿਸਟਮ ਹੈ, ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਜਿਹੜਾ ਬਜਟ ਕਿੰਨਾ ਪਰਸੈਂਟ ਐਜੂਕੇਸ਼ਨ ਸਿਸਟਮ 'ਚ ਆਪਾਂ ਲਗਾਉਂਦੇ ਹਾਂ। ਉਹਦੇ ਵਿੱਚ ਆਪਾਂ ਦੇਖਦੇ ਹਾਂ ਤੇ 4 ਤੋਂ 4.5% ਜਿਹੜਾ ਬਜਟ ਐਜੂਕੇਸ਼ਨ ਸੈਕਟਰ ਵਿੱਚ ਪੂਰੀ GDP ਦੇਸ਼ ਦੀ ਤੇ ਉਹ 4.5% ਦੇ ਕੋਲ ਕੋਲ ਬਜਟ ਲੱਗਦਾ ਹੈ। ਪਰ ABVP ਦਾ ਮੰਨਣਾ ਹੈ ਕਿ ਕਮ ਸੇ ਕਮ 10% ਜਿਹੜਾ GDP ਦਾ ਬਜਟ ਹੈ, ਉਹ ਸਿੱਖਿਆ ਐਜੂਕੇਸ਼ਨ ਸੈਕਟਰ ਵਿੱਚ ਲੱਗਣਾ ਚਾਹੀਦਾ ਹੈ ਔਰ ਰਿਸਰਚ ਡਿਵੈਲਪਮੈਂਟ ਵਿੱਚ ਵੀ ਜਿਹੜਾ ਬਜਟ ਜਿਹੜਾ ਵਧਣਾ ਚਾਹੀਦਾ ਹੈ, ਤਾਂ ਕਿ ਆਪਾਂ ਜਿਹੜੇ ਹੋਰ ਦੇਸ਼ ਨੇ, ਭਾਵੇਂ ਉਹ ਚਾਈਨਾ ਨੇ, ਭਾਵੇਂ ਰਸ਼ੀਆ ਹੈ, ਭਾਵੇਂ ਅਮਰੀਕਾ ਹੈ, ਉਸ ਲੈਵਲ ਤੋਂ ਵੱਧਦੇ ਹੋਏ ਜਿਹੜਾ ਵਿਸ਼ਵ ਗੁਰੂ ਆਪਾਂ ਭਾਰਤ ਨੂੰ ਬਣਾਉਣਾ ਹੈ, ਉਹ ਸੁਪਨਾ ਤਾਂ ਹੀ ਪੂਰਾ ਹੋਏਗਾ ਅਗਰ ਸਾਡਾ ਰਿਸਰਚ ਐਂਡ ਡਿਵੈਲਪਮੈਂਟ ਜਿਹੜਾ ਉਸ ਤਰੀਕੇ ਦਾ, ਉਸ ਲੈਵਲ ਦਾ ਜਿਹੜਾ ਬਜਟ ਹੈ ਉੱਤੇ ਲੱਗੇਗਾ। ਤੇ ਕੋਠਾਰੀ ਕਮਿਸ਼ਨ ਵੀ ਕਹਿੰਦੀ ਹੈ ਕਿ 6% ਜਿਹੜਾ ਐਜੂਕੇਸ਼ਨ ਸੈਕਟਰ ਤੇ GDP ਦਾ ਪਰਸੈਂਟੇਜ ਲੱਗਣਾ ਚਾਹੀਦਾ ਹੈ। ਲੇਕਿਨ ਜਿਹੜੀ ਸਰਕਾਰਾਂ ਨੇ ਉਹ ਹਰ ਸਾਲ ਜਿਹੜਾ ਬਜਟ ਵਧਾਉਂਦੀ ਤੇ ਹੈ, ਲੇਕਿਨ 6% ਦੇ ਕੋਲ ਨਹੀਂ ਲਗਾ ਪਾਉਂਦੀ। ਆਪਣਾ ਕਲੀਅਰ ਕੱਟ ABVP ਦੀ ਮੰਗ ਹੈ ਕਿ 10% ਜਿਹੜਾ ਬਜਟ ਹੈ ਉਹ ਐਜੂਕੇਸ਼ਨ ਸੈਕਟਰ ਤੇ ਦੇਸ਼ ਦੀ GDP ਦਾ ਲੱਗਣਾ ਚਾਹੀਦਾ ਹੈ। ਤੇ ਦੂਸਰਾ ਜਿਹੜਾ ਐਜੂਕੇਸ਼ਨ ਪਾਲਿਸੀ, ਨਵੀਂ ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਹੈ, ਆਪਾਂ ਦੇਖਦੇ ਹਾਂ ਉਹ ਲਿਆਂਦੀ ਤੇ ਗਈ ਹੈ, ਲੇਕਿਨ ਪੂਰੇ ਦੇਸ਼ ਭਰ 'ਚ ਉਹ ਲਾਗੂ ਨਹੀਂ ਹੋ ਪਾਈ। ਅਲੱਗ-ਅਲੱਗ ਜਿਹੜੀ ਕੌਂਸਲ ਹੈ, ਭਾਵੇਂ ਫਾਰਮੇਸੀ ਕੌਂਸਲ ਹੈ, ਮੈਡੀਕਲ ਕੌਂਸਲ ਹੈ, ਅਲੱਗ-ਅਲੱਗ ਕੌਂਸਲ ਦੀ ਆਪਣੀ ਜਿਹੜੀ ਆਪਣੀ ਮਰਜ਼ੀ ਕਰਦੀਆਂ ਨੇ, ਆਪਣੀ ਜਿਹੜੇ ਉਹਨਾਂ ਦੇ ਰੂਲਸ ਰੈਗੂਲੇਸ਼ਨ ਨੇ। ਇਹ ਸਾਰੀ ਚੀਜ਼ਾਂ ਨੂੰ ਇੱਕ ਐਜੂਕੇਸ਼ਨ ਨੂੰ ਜਿਹੜਾ ਇੱਕ ਸੈਕਟਰ ਵਿੱਚ, ਇੱਕ ਅੰਬਰੇਲਾ ਵਿੱਚ ਲਿਆ ਕੇ ਹਰ ਐਜੂਕੇਸ਼ਨ ਦੀ ਜਿਹੜੀ ਵੀ ਦਿੱਕਤਾਂ ਆਉਂਦੀਆਂ, ਉਹਨੂੰ ਸੋਲਵ ਕੀਤਾ ਜਾਣਾ ਚਾਹੀਦਾ। ਇਹ ਸਾਡਾ ਪਹਿਲਾ ਪ੍ਰਸਤਾਵ ਸੀ। ਦੂਸਰਾ ਪ੍ਰਸਤਾਵ ਸਾਡਾ ਸੀ ਕਿ ਦੇਸ਼ ਵਿੱਚ ਵੱਧ ਰਹੇ ਜਿਹੜੇ ਬੰਗਲਾਦੇਸ਼ੀ ਘੁਸਪੈਠੀਏ ਜਿਹੜੇ ਨੇ, ਉਹਨਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ ਤੇ ਆਪਣੀ ਮੰਗ ਇਹ ਹੈ ਕਿ ਜਿਹੜੀ ਸਪੈਸ਼ਲ SIR ਜਿੱਦਾਂ ਕੀਤੀ ਹੈ, ਬੰਗਾਲ 'ਚ ਕੀਤੀ ਜਾਵੇ ਤੇ ਹਰ ਜਿਹੜੇ ਦੇਸ਼ ਭਰ 'ਚ ਕੀਤੀ ਜਾਵੇ, ਤਾਂ ਕਿ ਜਿਹੜੇ ਬੰਗਲਾਦੇਸ਼ੀ ਘੁਸਪੈਠੀ ਹੈ ਉਹਨਾਂ ਨੂੰ ਬਾਹਰ ਭੇਜਿਆ ਜਾਵੇ ਤੇ ਜਿਹੜੇ ਦੇਸ਼ ਦੀ ਸੁਰੱਖਿਆ ਦੇ ਉੱਪਰ ਹੈ ਜਿਹੜਾ ਪ੍ਰਸ਼ਨ ਚਿੰਨ੍ਹ ਖੜਾ ਹੋ ਰਿਹਾ ਹੈ ਬੰਗਲਾਦੇਸ਼ੀ ਘੁਸਪੈਠੀਆਂ ਨਾਲ, ਉਸ ਦਾ ਜਿਹੜਾ ਹੱਲ ਛੇਤੀ ਤੋਂ ਛੇਤੀ ਕੀਤਾ ਜਾਵੇ। ਤੀਸਰਾ ਜਿਹੜਾ ਸਾਡਾ ਪ੍ਰਸਤਾਵ ਸੀ, ਪਰਿਆਵਰਨ ਦੇ ਉੱਤੇ ਸੀ। ਹੁਣ ਉੱਤਰਾਖੰਡ ਦੀ ਦੇਵ ਭੂਮੀ 'ਚ ਹੋਇਆ ਜਿਹੜਾ ਸਾਡਾ ਅਧਿਵੇਸ਼ਨ ਸੀ, ਉਹਦੇ ਵਿੱਚ ਸਾਡੀ ਇਹ ਮੰਗ ਸੀ ਕਿ ਜਿਹੜਾ ਮੈਨ ਮੇਡ ਜਿਹੜੀ ਐਕਟੀਵਿਟੀਜ਼ ਹੈ ਜਾਂ ਫਿਰ ਡਿਵੈਲਪਮੈਂਟ ਹੈ, ਉਸਨੇ ਐਸੀ ਇੱਕ ਕਗਾਰ ਜਿਹੜੀ ਹੈ, ਐਸੀ ਇੱਕ ਸਿਚੁਏਸ਼ਨ ਲਿਆ ਦਿੱਤੀ ਹੈ ਕਿ ਅੱਜ ਫਲੱਡਸ ਹੋਣ, ਭਾਵੇਂ ਉਹ ਪੰਜਾਬ ਦੇ ਹੜ੍ਹ ਆਏ, ਭਾਵੇਂ ਉਹ ਲੈਂਡ ਸਲਾਈਡਿੰਗ, ਕਲਾਊਡ ਬਰਸਟ, ਜਿਹੜੀ ਘਟਨਾਵਾਂ ਵੱਧਦੀ ਜਾ ਰਹੀਆਂ ਨੇ। ਡਿਵੈਲਪਮੈਂਟ ਦੇਸ਼ 'ਚ ਜ਼ਰੂਰੀ ਹੈ, ਲੇਕਿਨ ਸਸਟੇਨੇਬਲ ਡਿਵੈਲਪਮੈਂਟ ਹੋਵੇ, ਡਿਵੈਲਪਮੈਂਟ ਇਸ ਤਰੀਕੇ ਨਾਲ ਹੋਵੇ ਜਿਹੜੀ ਆਸ-ਪਾਸ ਦੇ ਜਿਹੜੇ ਸਾਡੇ ਪਰਿਆਵਰਨ ਦੇ ਉੱਤੇ ਵੀ ਧਿਆਨ ਦਿੱਤਾ ਜਾਵੇ ਤੇ development not at the cost of environment। ਇਸ ਵਿਸ਼ੇ ਦੇ ਉੱਪਰ ਆਪਣਾ ਜਿਹੜਾ ਤੀਸਰਾ ਪ੍ਰਸਤਾਵ ਆਪਾਂ ਲਿਆਂਦਾ। ਚੌਥਾ ਪ੍ਰਸਤਾਵ ਸੀ ਜਿਹੜਾ ਕਿ ਜਿਹੜਾ ਵਿਭਾਜਨਕਾਰੀ, ਜਿਹੜਾ ਦੇਸ਼ ਨੂੰ ਤੋੜਨ ਵਾਲੇ ਤੱਤਵ ਨੇ, ਉਹਨਾਂ ਲਈ ਸਾਰਾ ਦੇਸ਼ ਉਹਨਾਂ ਦੇ ਵਿਰੁੱਧ ਇੱਕ ਸੰਗਠਿਤ ਹੋਵੇ ਤੇ ਜਿਹੜੇ ਭਾਸ਼ਾ ਦੇ ਨਾਮ ਤੇ, ਭਾਵੇਂ ਪ੍ਰਾਂਤ ਦੇ ਨਾਮ ਤੇ, ਭਾਵੇਂ ਹੋਰ ਚੀਜ਼ਾਂ ਦੇ ਨਾਮ ਤੇ ਦੇਸ਼ ਨੂੰ ਤੋੜਨ ਦੀ ਗੱਲ ਕਰਦੇ ਆ, ਉਹਨਾਂ ਦੇ ਖਿਲਾਫ ਅੱਜ ਸਮਾਜ ਨੂੰ ਇਕੱਠੇ ਹੋਣ ਦੀ ਲੋੜ ਹੈ। ਸਮਾਜ ਨੂੰ ਹਰ ਭਾਸ਼ਾ ਜਿਹੜੀ ਉਹ ਆਪਣੀ ਹੈ, ਸਾਡੀ ਮਾਤਰ ਭਾਸ਼ਾ ਹੈ, ਪੰਜਾਬੀ ਸਾਡੀ ਮਾਂ ਹੈ ਤੇ ਇਹ ਸਾਰੀ ਭਾਸ਼ਾ ਜਿਹੜੀ ਹੈ ਸਾਡੇ ਲਈ ਮਾਣਯੋਗ ਹੈ। ਹਰ ਰੀਜਨ, ਹਰ ਇੱਕ ਸਟੇਟ ਦੀ ਆਪਣੀ ਭਾਸ਼ਾ ਹੈ, ਉਸ ਦਾ ਮਾਨ ਸਨਮਾਨ ਰੱਖਦੇ ਹੋਏ, ਹਿੰਦੀ ਦਾ ਵੀ ਮਾਨ ਸਨਮਾਨ ਰੱਖਦੇ ਹੋਏ ਹਰ ਭਾਸ਼ਾ ਸਾਨੂੰ ਚਾਹੀਦੀ ਹੈ। ਜਿਹੜੀ ਸਾਡੀ ਡਾਈਵਰਸਿਟੀ ਹੈ, ਉਹੀ ਸਾਡੀ ਤਾਕਤ ਹੈ। ਇਸ ਕਰਕੇ ਦੇਸ਼ ਨੂੰ ਇੱਕ ਕਰਨ ਲਈ ਸਾਰੇ ਦੇਸ਼ ਦੇ ਯੁਵਾ ਜਿਹੜੇ ਨੇ, ਉਹਨਾਂ ਨੂੰ ਇਕੱਠੇ ਹੋ ਕੇ ਇਸ ਆਵਾਹਨ ਵਿੱਚ ਦੇਸ਼ ਨੂੰ ਜੋੜ ਕੇ ਰੱਖਣ ਵਿੱਚ ਦੇਸ਼ ਨੇਸ਼ਨ ਫਸਟ ਦੀ ਭਾਵਨਾ ਨਾਲ ਦੇਸ਼ ਲਈ ਇਕੱਠੇ ਹੋਣਾ ਚਾਹੀਦਾ ਹੈ। ਪੰਜਵਾਂ ਜਿਹੜਾ ਸਾਡਾ ਪ੍ਰਸਤਾਵ ਸੀਗਾ ਕਿ ਜਿਹੜਾ ਦੇਸ਼ ਦਾ ਯੁਵਾ ਹੈ, ਸਮਾਜ ਵਿੱਚ ਅਗਰ ਪਰਿਵਰਤਨ ਆ ਸਕਦਾ ਹੈ, ਸਮਾਜ ਵਿੱਚ ਚੇਂਜ ਆ ਸਕਦਾ, ਉਹ ਯੁਵਾ ਹੀ ਲਿਆ ਸਕਦਾ ਹੈ। ਅੱਜ ਅਗਰ ਆਪਾਂ ਆਪਣੇ ਯੂਥ ਦੀ ਗੱਲ ਕਰੀਏ ਤੇ ਦੇਸ਼ ਵਿੱਚ ਵੱਡੀ ਪਰਸੈਂਟੇਜ ਵਿੱਚ ਜਿਹੜਾ ਯੂਥ ਹੈ, 60 ਤੋਂ ਵੀ ਵੱਧ ਪਰਸੈਂਟੇਜ ਵਿੱਚ ਯੂਥ ਹੈ, ਤੇ ਅਗਰ ਕੁਝ ਚੇਂਜ ਲਿਆਇਆ ਜਾ ਸਕਦਾ, ਉਹ ਯੂਥ ਦੇ ਵੱਲੋਂ ਹੀ ਲਿਆਇਆ ਜਾ ਸਕਦਾ। ਅਗਰ ਆਪਾਂ ਗੱਲ ਕਰੀਏ ਸਵਦੇਸ਼ੀ ਜਾਂ ਫਿਰ ਰਿਸਰਚ ਐਂਡ ਡਿਵੈਲਪਮੈਂਟ ਦੀ ਗੱਲ ਕਰੀਏ, ਭਾਵੇਂ ਆਪਾਂ ਸਮਾਜ ਦੇ ਵਿੱਚ ਜਿਹੜਾ ਸਮਰਸਤਾ ਦੀ ਗੱਲ ਕਰੀਏ, ਸਭ ਜਿਹੜੇ ਵਿਸ਼ੇ ਨੇ ਯੂਥ ਦੇ ਵਿੱਚ ਜਾਣੇ ਚਾਹੀਦੇ ਆ ਤੇ ਯੂਥ ਹੀ ਇਸ ਦੀ ਦੇਸ਼ ਦੀ ਡਿਵੈਲਪਮੈਂਟ ਦਾ ਜਿਹੜਾ ਸਿੱਧਾ ਸਿੱਧਾ ਇੱਕ ਰਸਤਾ ਬਣਾ ਸਕਦਾ। ਉਸ ਤੋਂ ਬਾਅਦ ਇਸ ਅਧਿਵੇਸ਼ਨ ਵਿੱਚ ਬੜੀ ਇੱਕ ਵੱਡੀ ਗੱਲ ਦਾ ਕੰਮ ਹੈ, ਉਹ ਆਪਾਂ ਪੰਜਾਬ ਯੂਨੀਵਰਸਿਟੀ 'ਚ ਵੀ ਕਰਾਂਗੇ। ਜਿਹੜੇ ਹੋਸਟਲ ਦੇ ਸਟੂਡੈਂਟਸ ਨੇ, ਉਹਨਾਂ ਨੂੰ ਕੋਈ ਵੀ ਸਮੱਸਿਆ ਆ ਰਹੀ ਹੈ, ਭਾਵੇਂ ਉਹ ਲਿਫਟ ਦੀ ਪ੍ਰੋਬਲਮ ਹੋਵੇ, ਭਾਵੇਂ ਉਹ ਪਾਣੀ ਦੀ ਸਮੱਸਿਆ ਹੋਵੇ, ਭਾਵੇਂ ਉਹ ਹਾਈਜੀਨ ਦੀ ਸਮੱਸਿਆ ਹੋਵੇ, ਹਰ ਵਿਸ਼ੇ ਉੱਤੇ ਜਿਹੜਾ ABVP ਹਰ ਸਟੂਡੈਂਟ ਦਾ ਉਹ ਸਰਵੇ ਲੈਣ ਦਾ ਕੰਮ ਕਰੇਗੀ ਤੇ ਉਸ ਦਾ ਸਮਾਧਾਨ ਕਰੇਗੀ। ਅਤੇ ਉਸ ਤੋਂ ਬਾਅਦ ਜਿਹੜਾ ਹੈ ਆਪਾਂ ABVP ਨੇ ਮੰਗ ਵੀ ਕੀਤੀ ਹੈ ਕਿ ਜਿਹੜਾ ਯੂਨੀਵਰਸਿਟੀ ਪਰਿਸਰ ਵਿੱਚ ਇੱਕ ਤਿਰੰਗਾ ਝੰਡਾ ਜਿਹੜਾ ਹੋਵੇ, ਉਹ ਯੂਨੀਵਰਸਿਟੀ ਪਰਿਸਰ ਵਿੱਚ ਇੱਕ ਸਥਾਪਿਤ ਕੀਤਾ ਜਾਵੇ, ਤਾਂ ਕਿ ਜਿਹੜਾ ਵਿਦਿਆਰਥੀ ਜਿਹੜਾ ਹੈ, ਇੱਕ ਨੈਸ਼ਨਲਿਜ਼ਮ ਦੀ ਭਾਵਨਾ ਹਰ ਵਿਦਿਆਰਥੀ ਵਿੱਚ ਜਾਵੇ, ਤੇ ਇਸ ਦੀ ਮੰਗ ਤਾਂ ਆਪਾਂ ਕਰਦੇ ਹੀ ਆ ਰਹੇ ਹਾਂ। ਉਸ ਤੋਂ ਬਾਅਦ ਆਪਾਂ ਪਲੇਸਮੈਂਟ ਫੈਸਟ ਦੀ ਜਿੱਦਾਂ ਆਪਾਂ ਗੱਲ ਕੀਤੀ ਸੀ ਆਪਣੇ ਮੈਨੀਫੈਸਟੋ 'ਚ, ਆਉਣ ਵਾਲੇ ਦਿਨਾਂ 'ਚ ਆਪਾਂ ਵੱਡੇ ਲੈਵਲ ਤੇ ਪਲੇਸਮੈਂਟ ਫੈਸਟ ਕਰਾਂਗੇ, ਜੋ ਕਿ ਇਕੱਲਾ ਇੱਕ ਕਾਰਜਕ੍ਰਮ ਨਹੀਂ ਹੋਏਗਾ। ਉਹਦੇ ਵਿੱਚ ਆਪਾਂ CV building, personality development, ਹਰ ਚੀਜ਼ ਜਿਹੜੀ ਜਿਹੜੀ ਵਿਦਿਆਰਥੀਆਂ ਨੂੰ ਲੋੜ ਹੈ ਅੱਜ ਦੇ ਟਾਈਮ ਤੇ, ਹਰ ਚੀਜ਼ ਜਿਹੜਾ ਵਿਦਿਆਰਥੀਆਂ ਨੂੰ ਚਾਹੀਦਾ ਕਿ ਯੂਨੀਵਰਸਿਟੀ ਵਿੱਚ ਉਹਦੀ ਪਲੇਸਮੈਂਟ ਹੋਵੇ, ਉਹਦੇ ਐਜੂਕੇਸ਼ਨ ਜਿਹੜਾ ਲੈਵਲ ਹੈ ਉਹ ਵਧੇ, ਉਹ ਹਰ ਇੱਕ ਚੀਜ਼ ਜਿਹੜਾ ਇਸ ਕੜੀ ਵਿੱਚ ਆਪਾਂ ਕਰਾਂਗੇ।
ਇੱਕ ਜਦੋਂ ਤੁਸੀਂ ਜਿੱਤੇ ਸੀਗੇ, ਉਹਦੇ ਵਿੱਚ ਤੁਸੀਂ ਇੱਕ ਸ਼ਬਦ ਬੋਲਿਆ ਸੀਗਾ ਵੀ ਜਿਹੜੀਆਂ ਬਿਲਡਿੰਗਾਂ ਐਵੇਂ ਹੀ ਪਈਆਂ ਨੇ, ਖਾਲੀ ਪਈਆਂ ਨੇ, ਉਹ ਹਲੇ ਫਿਲਹਾਲ ਵੀ ਉਵੇਂ ਹੀ ਪਈਆਂ ਨੇ ਜਿੱਤਣ ਤੋਂ ਬਾਅਦ। ਉਹਨਾਂ ਬਾਰੇ ਵੀ ਕੋਈ ਦੋ ਸ਼ਬਦ ਬੋਲੋ ਤੁਸੀਂ।
ਉਹਦੇ ਵਿੱਚ ਇਹੀ ਹੈ ਜੀ ਵੀ ਪਹਿਲਾਂ ਤਾਂ ਜਿਹੜੇ ਬਿਲਡਿੰਗਸ ਹਜੇ ਕੰਸਟਰਕਸ਼ਨ ਪੂਰੀਆਂ ਨਹੀਂ ਹੋਈਆਂ, ਅਸੀਂ ਆਲਰੇਡੀ ਉਹਨਾਂ ਦੇ ਵਾਸਤੇ ਵੀ ਵੀਸੀ ਮੈਡਮ ਨੂੰ ਮੰਗ ਪੱਤਰ ਦਿੱਤਾ। ਜਿਹੜਾ ਆਡੀਟੋਰੀਅਮ ਉੱਥੇ 2500 ਦੀ ਕਪੈਸਿਟੀ ਦਾ ਬਣਨਾ, ਉਹਦੇ ਵਾਸਤੇ ਅਸੀਂ ਆਲਰੇਡੀ ABVP ਵੱਲੋਂ ਸਾਡੇ ਇੱਕ ਮੈਮੋਰੈਂਡਮ ਗਿਆ ਵੀ ਇਹਦਾ ਕੰਮ ਜਲਦੀ ਤੋਂ ਜਲਦੀ ਹੋਵੇ ਅਤੇ ਸਾਨੂੰ ਪ੍ਰੋਪਰ ਇਹਦਾ ਐਕਸਪੈਂਡੀਚਰ ਜਿਹੜਾ ਹੈਗਾ ਆਡਿਟ ਦੇ ਥਰੂ ਦਿਖਾਇਆ ਜਾਵੇ ਵੀ ਹੁਣ ਤੱਕ ਕਿਉਂ ਇਹਦਾ ਕੰਮ ਰੁਕਿਆ, ਕਿਸ ਕਾਰਨ ਕਰਕੇ ਰੁਕਿਆ ਅਤੇ ਇਹਨੂੰ 2010 ਤੋਂ ਲੈ ਕੇ ਹੁਣ 15 ਸਾਲ ਹੋ ਗਏ ਨੇ ਅਤੇ ਹੁਣ ਤੱਕ ਕਿਉਂ ਨਹੀਂ ਤਿਆਰ ਹੋ ਪਾਇਆ। ਦੂਸਰਾ, ਤੁਸੀਂ ਦੇਖ ਸਕਦੇ ਹੋ ਵੀ ਸਾਊਥ ਕੈਂਪਸ ਦੇ ਵਿੱਚ ਕਈ ਸੈਮੀਨਾਰ ਹਾਲ ਜਿਹੜੀ ਆਪਣੀ ਬੰਦ ਹੀ ਪਏ ਨੇ, ਜਿਨ੍ਹਾਂ ਦਾ ਕੋਈ ਹਜੇ ਤੱਕ ਯੂਜ਼ ਨਹੀਂ ਹੈਗਾ। ਅਸੀਂ ਉਹਨਾਂ ਨੂੰ ਵੀ ਰੀਸਟੋਰ ਕਰਨ ਦੀ ਗੱਲ ਕੀਤੀ ਹੈ। ਉੱਥੇ ਜਿਹੜਾ ਹੈਗਾ ਦੋ ਮੰਜ਼ਿਲਾ, ਤਿੰਨ ਮੰਜ਼ਿਲਾ ਜਿੰਮ ਬਣ ਸਕਦਾ, ਜਿਵੇਂ ਕਮਿਊਨਿਟੀ ਸੈਂਟਰ ਹੈ। ਉਸ ਜਗ੍ਹਾ ਦੇ ਉੱਤੇ ਸਾਰੇ ਫਲੋਰਸ ਜਿਹੜੇ ਨੇ, ਮੈਨੂੰ ਲੱਗਦਾ ਨਹੀਂ ਕਿਸੇ ਕੰਮ ਦੇ ਹੈਗੇ। ਅਸੀਂ ਆਲਰੇਡੀ ਇਸ ਚੀਜ਼ ਦੇ ਵਿੱਚ ਗੱਲ ਕੀਤੀ ਹੈ ਵੀ ਉਸ ਜਗ੍ਹਾ ਨੂੰ ਰੀਸਟੋਰ ਕਰਕੇ ਉੱਥੇ ਪ੍ਰੋਪਰ ਜਿਮ ਇਕਵਿਪਮੈਂਟ ਦੇ ਨਾਲ, ਜਿਮ ਫੈਸਿਲਿਟੀ ਦੇ ਨਾਲ ਜਿਮ ਖੋਲ੍ਹਿਆ ਜਾ ਸਕਦਾ। ਹੋਰ ਵੀ ਬਥੇਰੇ ਸਾਰੇ ਸੈਮੀਨਾਰ ਹਾਲਸ ਨੇ ਜਿਨ੍ਹਾਂ ਨੂੰ ਸੈਮੀਨਾਰ ਕਰਾਉਣ ਵਾਸਤੇ ਹਜੇ ਤੱਕ ਉਹਨਾਂ ਦੀ ਪ੍ਰੋਪਰ ਯੂਟੀਲਾਈਜੇਸ਼ਨ ਨਹੀਂ ਹੈ। ਆਮ ਸਟੂਡੈਂਟਸ ਨੂੰ ਵੀ ਨਹੀਂ ਇਸ ਯੂਨੀਵਰਸਿਟੀ ਦੇ ਨੂੰ ਪਤਾ ਹੈ ਵੀ ਉੱਥੇ ਕੋਈ ਸੈਮੀਨਾਰ ਹਾਲ ਵੀ ਹੈ ਜਾਂ ਉੱਥੇ ਕੋਈ ਹਾਲ ਵੀ ਹੈ ਜਿੱਥੇ ਲੈਕਚਰ ਡਿਲੀਵਰੀ ਹੋ ਸਕਦੀ ਹੈ ਜਾਂ ਕੋਈ ਵੀ ਪ੍ਰੋਗਰਾਮ ਕੀਤਾ ਜਾ ਸਕਦਾ, ਜਾਂ ਕਿਸੇ ਹੋਰ ਨੇ ਵੀ ਕਰਾਉਣਾ ਤਾਂ ਯੂਨੀਵਰਸਿਟੀ ਉਸ ਹਾਲਾਂ ਤੋਂ, ਉਸ ਏਰੀਏ ਤੋਂ ਇਨਕਮ ਜਨਰੇਟ ਕਰ ਸਕਦੀ ਹੈ। ਸੋ ਆਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਆਲਰੇਡੀ ਸਾਡਾ ਕੰਮ ਚੱਲ ਰਿਹਾ। ਆਲਰੇਡੀ ਸਾਡੇ ਜਿਹੜੇ ਹੈਗੇ ਨੇ ਮੰਗ ਪੱਤਰ, ਮੈਮੋਰੈਂਡਮ ਜਾ ਚੁੱਕੇ ਨੇ ਅਤੇ ਅਸੀਂ ਇਹਦਾ ਕੰਪਲੀਟ ਜਿਹੜਾ ਹੈਗਾ ਫੋਲੋਅਪ ਵੀ ਲੈ ਰਹੇ ਹਾਂ ਵੀ ਕੀ ਯੂਨੀਵਰਸਿਟੀ ਕੰਮ ਕਰ ਰਹੀ ਹੈ, ਕੀ ਨਹੀਂ ਕਰ ਰਹੀ ਹੈ। ਸੋ ਉਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ।
ਗੌਰਵ, ਜਿਵੇਂ ਸਟੂਡੈਂਟ ਕਾਉਂਸਲ ਹੋਏਗੀ, ਉਸ ਦੇ ਲਈ ਕਿਆ ਤੁਸੀਂ ਹੁਣ ਤੋਂ ਰੋਡ ਮੈਪ ਤਿਆਰ ਕਰਨਾ ਸ਼ੁਰੂ ਕੀਤਾ? ਕਿਉਂਕਿ ਹੁਣੇ ਜਿਵੇਂ ਸੀਨੇਟ ਦਾ ਪ੍ਰੋਟੈਸਟ ਚੱਲਿਆ ਤੇ ਕਾਫੀ ਜ਼ਿਆਦਾ ਰੋਸ ਸੀਗਾ ਸਟੂਡੈਂਟਸ ਦੇ ਵਿੱਚ ਵੀ ਇਹ।
ਜਿਹੜੀ ਸਦੱਸਤਾ ਆਪਣੀ ਮੈਂਬਰਸ਼ਿਪ ਦਾ ਰਿਕਾਰਡ ਤੋੜਦੇ ਹੋਏ 76 ਲੱਖ ਤੋਂ ਵੱਧ ਮੈਂਬਰਸ਼ਿਪ ਪੂਰੇ ਦੇਸ਼ ਭਰ 'ਚ ਕੀਤੀ। ਤੇ ਅੱਜ ਫੇਰ ਇੱਕ ਵਾਰੀ ਮੈਂ ਤੁਹਾਡੇ ਲਈ ਤੁਹਾਨੂੰ ਦੱਸਣਾ ਚਾਹਾਂਗਾ ਕਿ ਅੱਜ ਫੇਰ ਸਾਡਾ ਜਿਹੜਾ ਦੇਸ਼ ਦੀ ਸਭ ਤੋਂ ਵੱਡੀ ਵਿਦਿਆਰਥੀ ਜਥੇਬੰਦੀ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਨੇ ਆਪਣੇ ਰਿਕਾਰਡ ਤੋੜ ਕੇ ਇੱਕ ਵਾਰੀ ਫੇਰ ਸਾਬਿਤ ਕੀਤਾ ਕਿ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਪੂਰੇ ਦੇਸ਼ ਭਰ ਦੀ ਸਭ ਤੋਂ ਵੱਡੀ ਸਟੂਡੈਂਟ ਆਰਗੇਨਾਈਜੇਸ਼ਨ ਹੈ। ਤੇ ਉਸ ਤੋਂ ਬਾਅਦ ਦੀ ਪਵਿੱਤਰ ਜਿਹੜੀ ਸ਼ਹਾਦਤ ਹੈ, ਜਿਹੜੀ ਪਵਿੱਤਰ ਗੁਰੂ ਤੇਗ ਬਹਾਦਰ ਜੀ ਦਾ ਬਲੀਦਾਨ ਹੈ, ਉਸ ਦੇ ਥੀਮ ਦੇ ਉੱਤੇ ਇਸ ਵਿੱਚ ਤੇਗ ਬਹਾਦਰ ਜੀ ਦਾ ਉਹ ਹਰ ਪ੍ਰਤੀਨਿਧੀ ਦੇ ਅੰਦਰ ਜਾਵੇ। ਉਹ ਜਿਹੜਾ ਬਲੀਦਾਨ ਗੁਰੂ ਤੇਗ ਬਹਾਦਰ ਜੀ ਦਾ ਸੀਗਾ, ਭਾਵੇਂ ਉਹ ਦੇਸ਼ ਸਮਾਜ ਲਈ ਹੌਸਲਾ ਪਵੇ ਕਿ ਅੱਜ ਆਪਾਂ ਬਲੀਦਾਨ ਨਹੀਂ, ਅੱਜ ਸਮੇਂ ਕੁਝ ਦੇਣ ਲਈ ਲੋੜ ਹੈ ਦੇਸ਼ ਸਮਾਜ ਲਈ। ਤੇ ਇਹ ਸਾਰੀ ਚੀਜ਼ਾਂ ਇਸ ਅਧਿਵੇਸ਼ਨ ਵਿੱਚ ਤੈਅ ਹੋਈਆਂ। ਤੇ ਆਉਣ ਵਾਲੇ ਦਿਨਾਂ 'ਚ ABVP ਜਿਹੜੀ ਹੋਸਟਲ ਸਰਵੇ ਕਰੇਗੀ ਕਿ ਤਾਂ ਕਿ ਜਿਹੜੇ ਪ੍ਰੋਬਲਮਸ ਹੋਸਟਲ ਵਿੱਚ ਸਟੂਡੈਂਟਸ ਨੂੰ ਆ ਰਹੀ ਹੈ, ਉਹਦਾ ਸਮਾਧਾਨ ABVP ਲੱਭੇ। ਪੂਰੇ ਦੇਸ਼ ਭਰ 'ਚ ਆਪਾਂ ਹੋਸਟਲ ਸਰਵੇ ਕਰਕੇ ਜਿਹੜਾ ਇਸ ABVP ਦੇ ਪੂਰੇ ਦੇਸ਼ ਭਰ ਵਿੱਚ ਹੋਸਟਲ ਸਰਵੇ ਆਪਾਂ ਕਰਾਂਗੇ। ਅਤੇ ਗੁਰੂ ਤੇਗ ਬਹਾਦਰ ਜੀ ਦੇ 350 ਸਾਲ ਦੇ ਬਲੀਦਾਨ ਦਿਵਸ ਦੇ ਜਿਹੜੇ ਕਾਰਜਕ੍ਰਮ, ਜਿਹੜਾ ਉਹਨਾਂ ਦਾ ਵਿਚਾਰ ਹੈ, ਜਿਹੜਾ ਉਹਨਾਂ ਦਾ ਬਲੀਦਾਨ ਹੈ, ਉਹ ਪੂਰੇ ਦੇਸ਼ ਭਰ 'ਚ ਜਾਵੇ। ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਆਉਣ ਵਾਲੇ ਦਿਨਾਂ 'ਚ ਇਹ ਚੀਜ਼ ਕਰਕੇ ਹਰ ਵਿਦਿਆਰਥੀ ਤੱਕ ਜਾਣ ਦੀ ਜਿਹੜੀ ਕੰਮ ਕਰੇਗੀ।
ਤੁਸੀਂ ਹੁਣ ਆਪਣਾ ਵਿਊ ਦਿਓ ਵੀ ਇੱਥੇ ਤੁਸੀਂ ਕੀ ਕਰੋਗੇ?
ਜੀ, ਇੱਥੇ ਤੇ ਪੂਰੇ ਪੰਜਾਬ ਦੀ ਅਗਰ ਆਪਾਂ ਗੱਲ ਕਰਦੇ ਹਾਂ ਤੇ ਵਿਦਿਆਰਥੀ ਪਰਿਸ਼ਦ ਹਾਂ।
ਚੰਡੀਗੜ੍ਹ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ।
ਬਿਲਕੁਲ, ਆਪਾਂ ਤੇ ਪੂਰੇ ਅਗਰ ਆਪਾਂ ਗੱਲ ਕਰੀਏ ਤੇ ਆਪਾਂ ਪੂਰੇ ਪੰਜਾਬ ਯੂਨੀਵਰਸਿਟੀ, ਪੂਰੇ ਪੰਜਾਬ ਦੀ ਗੱਲ ਕਰਦੇ ਹਾਂ। ABVP ਇੱਕ ਐਸੀ ਆਰਗਨ ਹਰ ਵਿਦਿਆਰਥੀ ਲਈ ਖੜੀ ਹੈ। ਭਾਵੇਂ ਕੋਈ ਵੀ ਸਮੱਸਿਆ ਹੋਵੇ, ABVP ਹਮੇਸ਼ਾ ਅੱਗੇ ਆ ਕੇ ਉਸ ਚੀਜ਼ ਦਾ ਸਮਾਧਾਨ ਦੇਣ ਲਈ ਕੰਮ ਕਰਦੀ ਹੈ। ਕੋਈ ਵੀ ਪ੍ਰੋਬਲਮ ਹੋਵੇ, ਕੋਈ ਵੀ ਦਿੱਕਤ ਹੋਵੇ, ਜਿੱਦਾਂ ਮੈਂ ਤੁਹਾਨੂੰ